ਜੋ ਅ, ਪਹਿਲਗਾਮ ਦੇ ਵਿੱਚ ਹੋਇਆ, ਸਾਡੀ ਸਰਕਾਰ ਨੇ ਪਾਕਿਸਤਾਨ ਸਰਕਾਰ ਦੇ ਉੱਤੇ ਦੋਸ਼ ਲਾਏ ਨੇ ਕਿ ਅੱਤਵਾਦੀ ਉੱਥੋਂ ਆਏ ਸੀ ਤੇ ਉਹਨਾਂ ਨੇ ਇਹ ਅੰਜਾਮ ਦਿੱਤਾ ਹੈ ਇਸ ਘਟਨਾ ਨੂੰ, ਜਿਹਦੇ ਵਿੱਚ ਛੱਬੀ ਸਤਾਈ ਜਣਿਆਂ ਦੀ ਮੌਤ ਹੋਈ ਹੈ। ਡੇ ਲਾਈਟ ਆਏ ਨੇ ਬੰਦੇ, ਕਤਲ ਕਰਕੇ ਤੁਰ ਗਏ ਨੇ। It's a it's a very shameful thing. ਜਾਨਾਂ ਅਜਾਈਂ ਚਲੀ ਜਾਣੀਆਂ ਤੇ ਅਜੇ ਤੱਕ ਉਹਨਾਂ ਚੋਂ ਕੋਈ ਫੜਿਆ ਨਾ ਜਾਣਾ ਜਾਂ ਟਾਰਗੇਟ ਉਹਨਾਂ ਦੇ ਬਾਰੇ ਪਤਾ ਨਹੀਂ ਲੱਗ ਸਕਿਆ ਕਿੱਥੇ ਆ। ਇਹ ਆਪੋਜੀਸ਼ਨ ਪੁੱਛਦੀ ਹੈ ਜੀ ਆਪਾਂ ਤਾਂ ਕੀ ਆਪੋਜੀਸ਼ਨ ਇਹ ਸਵਾਲ ਕਰ ਰਹੀ ਹੈ ਜਿਹਦਾ ਹਜੇ ਤੱਕ ਸਰਕਾਰ ਨੇ ਕੋਈ ਜਵਾਬ ਨਹੀਂ ਦਿੱਤਾ, ਔਰ ਆਪੋਜੀਸ਼ਨ ਤੋਂ ਇਹ ਗੱਲ ਕਰਦੀ ਹੈ, ਨਾਲ ਦੂਜੀ ਗੱਲ ਵੀ ਕਰਦੀ ਹੈ ਵੀ ਹੁਣ ਤੱਕ ਤਾਂ ਤੁਸੀਂ ਪੁਲਵਾਮਾ ਦਾ ਨਹੀਂ ਕੁਝ ਦੱਸਿਆ, ਇਹਦਾ ਕੀ ਦੱਸਣਾ। Anyhow, now next step, Pakistan ਦੀ ਸਰਕਾਰ ਨੇ ਇੰਡੀਆ ਦੀ ਸਰਕਾਰ ਦੇ ਉੱਤੇ ਦੋਸ਼ ਲਾਏ, ਇਹੀ ਦੋਸ਼ ਲਾਏ ਨੇ ਜਿਹੜੇ ਉੱਥੇ ਹੈਗੇ। ਉਹ ਕਹਿੰਦੇ ਆ ਜੀ B L A Balochistan Liberation Army ਤੇ T T P Tehreek Insaf ਜਿਹੜੀ ਆਫ ਪਾਕਿਸਤਾਨ, ਇਹ ਦੋ ਉੱਥੇ ਐਸੇ ਗਰੁੱਪ ਨੇ ਜਿਹੜੇ ਕਿ ਸਰਕਾਰ ਵਿਰੋਧੀ ਗਰੁੱਪ।